Vastu tips number ਇੱਕ, ਇੱਕ ਅਜਿਹਾ ਘਰ ਜਿੱਥੇ ਔਰਤ ਦਾ ਸਤਿਕਾਰ ਅਤੇ ਸਨਮਾਨ ਕੀਤਾ ਜਾਂਦਾ ਹੈ, ਉੱਥੇ ਗਰੀਬੀ ਘੱਟ ਹੁੰਦੀ ਹੈ। ਨੰਬਰ ਦੋ, ਘਰੋਂ ਗਰੀਬੀ ਦੂਰ ਕਰਨ ਲਈ ਸ਼ੁੱਕਰਵਾਰ ਨੂੰ ਦਹੀਂ ਅਤੇ ਮੱਖਣ ਦਾ ਦਾਨ ਕਰਨਾ ਚਾਹੀਦਾ ਹੈ। ਨੰਬਰ ਤਿੰਨ, ਨੰਗੇ ਪੈਰੀਂ ਬਾਥਰੂਮ ਨਹੀਂ ਜਾਣਾ ਚਾਹੀਦਾ। ਨੰਬਰ ਚਾਰ, ਨਹਾਉਂਦੇ ਸਮੇਂ ਵੀ ਨੰਗੇ ਪੈਰੀਂ ਨਹੀਂ ਰਹਿਣਾ ਚਾਹੀਦਾ। ਨੰਬਰ ਪੰਜ, ਜਿਸ ਘਰ ਨੂੰ ਸ਼ਾਮ ਨੂੰ ਦੀਵਾ ਜਗਾਇਆ ਜਾਂਦਾ ਹੈ, ਉੱਥੇ ਗਰੀਬੀ ਨਹੀਂ ਹੁੰਦੀ। ਨੰਬਰ ਛੇ, ਸ਼ੁੱਕਰਵਾਰ ਨੂੰ ਹਲਦੀ, ਛੋਲੇ ਅਤੇ ਗੁੜ ਨੂੰ ਟੋਏ ਜਾਂ ਖੂਹ ਵਿੱਚ ਪਾਉਣ ਨਾਲ ਗਰੀਬੀ ਦੂਰ ਹੁੰਦੀ ਹੈ।
ਨੰਬਰ ਸੱਤ, ਜੇਕਰ ਬਾਥਰੂਮ ਉੱਤਰ ਵੱਲ ਹੈ ਤਾਂ ਬਾਥਰੂਮ 'ਚ ਨਮਕ ਪਾ ਕੇ ਰੱਖੋ। ਨੰਬਰ ਅੱਠ, ਬਾਥਰੂਮ ਵਿੱਚ ਖਾਲੀ ਬਾਲਟੀ ਨਾ ਰੱਖੋ, ਘਰ ਵਿੱਚ ਨਕਾਰਾਤਮਕਤਾ ਊਰਜਾ ਦਾਖਲ ਹੋ ਜਾਂਦੀ ਹੈ। ਨੰਬਰ ਨੌ, ਐਤਵਾਰ ਅਤੇ ਵੀਰਵਾਰ ਨੂੰ ਕਣਕ ਦਾਨ ਕਰਨ ਨਾਲ ਗਰੀਬੀ ਦੂਰ ਹੁੰਦੀ ਹੈ। ਨੰਬਰ ਦਸ, ਆਪਣੀ ਕਮਾਈ ਤੋਂ ਵੱਧ ਖਰਚ ਨਾ ਕਰੋ।